ਇੱਕ ਵਾਰ ਫਿਰ ਫੌਜ ਨਾਲ ਜੁੜੇ ਹੋਏ ਪਰਿਵਾਰ ਨਾਲ ਹੋਇਆ ਦਿਨ ਦਿਹਾੜੇ ਧੱਕਾ। ਮਾਮਲਾ ਹੈ ਥਾਣਾ ਬਿਲਗਾ ਅਧੀਨ ਆਉਂਦੇ ਪਿੰਡ ਗੁਮਟਾਲੀ ਦਾ, ਜਿੱਥੇ ਨਸ਼ਾ ਤਸਕਰਾਂ ਵੱਲੋਂ ਦਿਨ ਦਿਹਾੜੇ ਇੱਕ ਨੌਜਵਾਨ ਦੀ ਵੱਢ-ਟੁੱਕ ਕਰ ਦਿੱਤੀ ਜਾਂਦੀ ਹੈ। ਪੀੜਤ ਸਾਬਕਾ ਫੌਜੀ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਪਿੰਡ ਦਾ ਇੱਕ ਨੌਜਵਾਨ ਜੋ ਕਿ ਚਿੱਟੇ ਦਾ ਕਾਰੋਬਾਰ ਕਰਦਾ ਹੈ, ਉਸ ਵੱਲੋਂ ਲਗਾਤਾਰ ਮੇਰੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਦੱਸਿਆ ਕਿ ਉਸੇ ਰੰਜਿਸ਼ ਦੇ ਚੱਲਦਿਆਂ ਅੱਜ ਉਸੇ ਨੌਜਵਾਨ ਨੇ ਮੇਰੇ ਭਰਾ ਤੇ ਜਾਨਲੇਵਾ ਹਮਲਾ ਕੀਤਾ ਹੈ। ਪੀੜਤ ਵਿਅਕਤੀ ਨੇ ਕਿਹਾ ਕਿ ਸਾਡੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਸੀ, ਪਰ ਸਾਡੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ, ਜਿਸ ਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿੱਥੇ ਨਜਾਇਜ਼ ਕਬਜ਼ਿਆਂ ਨੂੰ ਛਡਾਉਣ ਲਈ ਜ਼ਿਲ੍ਹੇ ਦੇ ਸੀਨੀਅਰ ਅਧਿਕਾਰੀ ਆਪ ਮੌਕੇ ਤੇ ਪਹੁੰਚ ਕੇ ਡਿਊਟੀ ਤੇ ਤਾਇਨਾਤ ਰਹਿੰਦੇ ਹਨ ਅਤੇ ਆਪਣੀ ਨਿਗਰਾਨੀ ਹੇਠ ਬਾਥਰੂਮ ਢਵਾਉਂਦੇ ਹਨ, ਉੱਥੇ ਹੀ ਇੱਕ ਸਾਬਕਾ ਫੌਜੀ ਦੇ ਪਰਿਵਾਰ ਦੀ ਫਰਿਆਦ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਕੀ ਨਾਮ ਜੀ ਆਪਣਾ?
ਮੇਰਾ ਬਨੋਦ ਸਿੰਘ ਨਾਂ ਜੀ, ਪਿੰਡ ਗਮਟਾਲੀ ਆ ਮੇਰਾ।
ਜੀ, ਤੇ ਅੱਜ ਕੀ ਗੱਲ ਹੋਈ ਹੈ ਜਿਹੜੀ ਇਹ ਅਹ, ਚੀਮੇ ਵਾਲੇ ਗੇਟ ਦੇ ਉੱਤੇ ਜਿਹੜਾ ਇਹ?
ਚੀਮੇ ਵਾਲੇ ਗੇਟ ਤੇ ਜਿਹੜਾ ਸਾਡੇ ਪਿੰਡ ਦਾ ਮੁੰਡਾ ਮੰਗਾ ਆ ਜੀ, ਚਿੱਟਾ ਵੇਚਦਾ ਉਹ, ਤੇ ਪਲੱਸ ਮੇਰੀ ਕੁੜੀ ਨੂੰ ਕਹਿੰਦਾ ਮੇਰੇ ਨਾਲ ਫਰੈਂਡਸ਼ਿਪ ਕਰ, ਨਹੀਂ ਨਹੀਂ ਸ਼ਰੇਆਮ ਕਹਿੰਦਾ, ਔਰ ਨਹੀਂ ਤਾਂ ਮੈਂ ਤੇਰੇ ਪੇ ਨੂੰ ਵੀ ਵੱਢ ਦੇਣਾ, ਤੇਰੇ ਬ੍ਰਦਰ ਨੂੰ ਵੱਢ ਦੇਣਾ, ਮਾਰ ਦੇਣਾ।
ਠੀਕ ਹੈ ਜੀ। ਹੂੰ। ਬਸ ਸ਼- ਸ਼ਰੇਆਮ ਕਹਿੰਦਾ? ਹਾਂ ਹਾਂ। ਅੱਛਾ, ਮਤਲਬ ਉਸ ਰੰਜਿਸ਼ ਦੇ ਉਸ ਉਸ ਹਾਂਜੀ, ਉਸ ਰੰਜਿਸ਼ ਦੇ ਵਿੱਚ ਵੱਢਿਆ।
ਇਹ ਇਹ ਮੇਰਾ ਬ੍ਰਦਰ ਹੈ ਜਿਹਨੇ ਸੱਟਾਂ ਲੱਗੀਆਂ ਨਾ, ਬ੍ਰਦਰ ਆ ਮੇਰਾ ਜੀ ਇਹ। ਹਾਂਜੀ, ਅਸੀਂ ਇਹਨੂੰ ਘਰੇ ਸਮਝਾਉਣ ਗਏ ਸੀ ਇਹਨਾਂ ਨੂੰ ਵੀ ਤੁਸੀਂ ਬੱਚੇ ਨੂੰ ਆਪਣੇ ਨੂੰ ਸਮਝਾਓ ਵੀ ਇਦਾਂ ਨਾ ਕਰੇ, ਸਹੀ ਨਹੀਂ ਲੱਗਦਾ, ਇੱਕ ਪਿੰਡ 'ਚ ਰਹਿੰਦੇ ਆ ਵੀ ਠੀਕ ਨਹੀਂ ਲੱਗਦਾ ਇਦਾਂ, ਲੇਕਿਨ ਸਮਝਿਆ ਨਹੀਂ।
ਠੀਕ ਹੈ। ਠੀਕ ਹੈ।
ਇਹ ਨਸ਼ਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਪੀ ਪੂ ਕੇ ਫੇਰ ਬ੍ਰਦਰ ਦੇ ਮੇਰੇ ਤੇ ਸੱਟਾਂ ਮਾਰਤੀਆਂ, ਜ਼ਿਆਦਾ ਮਾਰੀ ਸਿਰ 'ਚ ਸੱਟ ਜ਼ਿਆਦਾ ਲੱਗੀ।
ਤੁਸੀਂ ਇਸ ਸੰਬੰਧ ਵਿੱਚ ਕਦੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਬਹੁਤ ਹੁੰਦੀ, ਕੋਈ ਪੁਲਿਸ ਸ਼ਿਕਾਇਤ ਕੁਛ ਨਹੀਂ ਕਰਦੀ, ਪਰ ਸੁਣ ਹੀ ਨਹੀਂ ਰਹੇ ਕੋਈ ਗੱਲਬਾਤ ਜੀ, ਕੋਈ ਕੋਈ ਨਹੀਂ ਗੱਲਬਾਤ।
ਮੰਨ ਲਓ ਪੰਜਾਬ ਪੁਲਿਸ ਵੱਲੋਂ ਕੋਈ ਵੀ ਹੁੰਗਾਰਾ ਨਹੀਂ ਮਿਲਿਆ ਤੁਹਾਨੂੰ?
ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਦੇਖ ਲਓ, ਅੰਦਰ ਬ੍ਰਦਰ ਵੱਢਿਆ ਪਿਆ ਜੀ।
ਤੇ ਇਹ ਕਿੰਨੀ ਕੁ ਇੰਜਰੀ ਹੋਈ ਹੈ?
ਇੰਜਰੀ ਕਾਫੀ ਆ ਜੀ, ਚਾਰ ਤਾਂ ਸਿਰ 'ਚ ਹੀ ਆ ਜੀ, ਟੱਕ ਡੂੰਘੇ ਆ।
ਠੀਕ ਹੈ।
ਹਾਂਜੀ, ਬਾਕੀ ਢੂਈ ਤੇ ਵੀ ਆ, ਬਾਹਾਂ ਚੀਚੀ ਨਾਲ, ਚੀਚੀ ਦੇ ਨਾਲ ਦੀ ਉਂਗਲ ਵੱਢਤੀ ਆ ਜੀ।
ਉਹ ਕੱਲਾ ਸੀਗਾ ਕਿ ਨਾਲ ਵੀ ਸੀ?
ਕੱਲਾ ਹੀ ਸੀ ਇਹ, ਕੱਲਾ ਹੀ ਸੀਗਾ ਜੀ। ਉਹ ਪੰਦਰਾਂ ਵੀਹ ਜਣੇ ਸੀ, ਇੱਕ ਸੀ ਹਾਂਜੀ, ਇਹਨਾਂ 'ਚ ਤਿੰਨ ਜਣੇ ਪਛਾਣੇ ਉਹਨੇ, ਮੰਗਾ ਇੱਕ, ਇੱਕ ਰਵੀ, ਇੱਕ ਸਚਨ ਕਰਕੇ ਆ ਮੁੰਡਾ ਜੀ।
ਉਹ ਵੀਹ ਜਾਣੇ ਸੀ। ਠੀਕ ਹੈ, ਹਾਂਜੀ। ਇਹ ਹੈ ਕਿਹੜੇ ਪਿੰਡ ਤੋਂ ਆ?
ਗਮਟਾਲੀ ਦੇ ਆ ਜੀ, ਸਾਡਾ ਪਿੰਡ ਵੀ ਗਮਟਾਲੀ ਆ ਜੀ, ਗਮਟਾਲੀ ਦੇ ਆ ਤਿੰਨ ਜਣੇ।
ਇਹ ਸਾਰੇ ਇਹ ਸਾਰੇ ਗਮਟਾਲੀ ਦੇ ਹੀ ਆ।
ਹਾਂਜੀ,
ਬਾਕੀ ਹੋਰ ਬਾਹਰੋਂ ਫ-
ਮੰਨ ਲਓ ਜੇ ਹੁਣ ਵੀ ਪੁਲਿਸ ਇਹਨਾਂ ਨੂੰ ਨਹੀਂ ਅਰੈਸਟ ਕਰਦੀ ਤੇ ਨਾਲ ਜਿਹੜੇ ਅਣਪਛਾਤੇ ਉਹ ਨਹੀਂ ਕਰਦੀ, ਫਿਰ ਬੜੀ ਮਾੜੀ ਗੱਲ ਆ, ਹਨਾ?
ਬਾਕੀ ਹੋਰ ਪੰਦਰਾਂ ਵੀਹ ਜਣੇ ਸੀ। ਮਾੜੀ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ ਜੀ, ਅਜੇ ਵੀ ਕੋਈ ਪੁਲਿਸ ਹੈਲਪ ਨਾ ਕਰੇ ਨਾ, ਤਾਂ ਬਹੁਤ ਮਾੜੀ ਗੱਲ ਹੈ।
ਹਾਂ, ਇਹ ਬਹੁਤ ਮਾੜੀ ਗੱਲ ਆ ਨਾ। ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਰਮੀ ਆਰਮੀ ਚੋਂ ਰਿਟਾਇਰ ਹਾਂ ਜੀ।
ਹਮ, ਇਹ ਦੇਖੋ ਕਿੱਡੀ ਦੁੱਖ ਦੀ ਗੱਲ ਆ ਵੀ ਇੱਕ ਆਰਮੀ ਤੋਂ ਰਿਟਾਇਰ ਬੰਦਾ ਤੇ ਉਸ ਬੰਦੇ ਨੂੰ, ਉਸ ਬੰਦੇ ਦੇ ਪਰਿਵਾਰ ਨਾਲ ਕੁਝ ਹੋ ਰਿਹਾ ਹੈ ਨਾ। ਹੁਣ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਕਰਦੇ ਵੀ ਜਿੱਦਾਂ ਉਹਨੇ ਸੱਟ ਮਾਰੀ ਆ, ਉਹਦੇ ਹਿਸਾਬ ਨਾਲ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਦ ਕਿ ਨਸ਼ਾ ਵੇਚਦਾ ਜੀ ਉਹ,
ਮਤਲਬ ਸ਼ਰੇਆਮ ਚਿੱਟਾ ਵੇਚਦਾ
ਸ਼ਰੇਆਮ ਚਿੱਟਾ ਵੇਚਦਾ ਜੀ ਮੰਗਾ, ਸ਼ਰੇਆਮ ਚਿੱਟਾ ਵੇਚਦਾ ਜੀ, ਔਰ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ।
ਮੰਗਾ, ਸ਼ਰੇਆਮ ਚਿੱਟਾ ਵੇਚਦਾ। ਤੇ ਉਹ ਉਹ ਇਹ ਕੀ ਗੱਲ, ਉਹ ਕੀ ਉਹ ਪੁਲਿਸ ਪ੍ਰਸ਼ਾਸਨ ਦੀ ਨਿਗਾਹ ਵਿੱਚ ਨਹੀਂ ਹੈਗਾ?
ਸਾਰਾ ਕੁਛ ਹੀ ਸਾਰਾ ਕੁਛ ਹੀ ਹੁੰਦਾ ਜੀ, ਸਾਰਾ ਕੁਛ ਹੁੰਦਾ ਜੀ, ਹਾਂਜੀ, ਸਾਰਾ ਕੁਛ ਹੀ ਹੁੰਦਾ ਜੀ।
ਪੰਚਾਇਤ ਦੇ ਵੀ ਹੈ ਨਹੀਂਗਾ।
ਔਰ ਪਲੱਸ ਦੇਖੋ ਤੁਸੀਂ ਹੋਰ ਦੇਖੋ, ਅਸੀਂ ਸਮਝਾਉਣ ਗਏ ਸਮਝਾਉਣ ਗਏ ਸਾਡੇ ਤੋਂ ਪਹਿਲਾਂ ਉਹ ਆ ਕੇ ਬੈੱਡ ਤੇ ਪੈ ਗਏ ਉਹਨਾਂ ਦੇ ਮਾਤਾ ਵੀ ਮੇਰੇ ਸੱਟਾਂ ਮਾਰੀਆਂ।
ਹਾਂਜੀ ਹਾਂਜੀ ਹਾਂਜੀ। ਓਹ
ਅਸੀਂ ਸਮਝਾਉਣ ਗਏ ਵੀ ਆਪਣੇ ਲੜਕੇ ਨੂੰ ਸਮਝਾਓ, ਇੱਦਾਂ ਸਹੀ ਨਹੀਂਗਾ, ਵੀ ਇੱਕ ਪਿੰਡ 'ਚ ਰਹਿੰਦੇ ਵੀ ਇਹ ਗੱਲਾਂ ਸਹੀ ਨਹੀਂ ਗੀਆਂ।
ਠੀਕ ਆ। ਫਿਰ ਵਿਦ ਪਲੈਨਿੰਗ ਕੰਮ ਹੋਇਆ।
ਪਲਾਨ ਵਿਦ ਪਲੈਨਿੰਗ ਦੇਖੋ, ਦੋ ਦੋ ਘੰਟੇ ਪਤਾ ਨਹੀਂ ਦੋ ਢਾਈ ਘੰਟੇ, ਹੁਣ ਪਤਾ ਲੱਗ ਰਿਹਾ ਸਾਨੂੰ ਵੀ ਉੱਪਰ ਉਹ ਵੀ ਆ, ਇਸੇ ਹਸਪਤਾਲ ਉੱਪਰ ਉਹ ਦਾਖਲ ਹੋਏ ਹੋਏ ਆ।
ਠੀਕ ਆ ਠੀਕ ਆ ਠੀਕ ਆ।
ਪੁਲਿਸ ਵਾਲੇ ਜਦੋਂ ਆਏ ਬਿਆਨ ਲੈਣ, ਕਹਿੰਦੇ ਅਸੀਂ ਬਬਲੀ ਦਾ ਬਿਆਨ ਲੈਣ ਆਏ ਆ ਜੀ।
ਹੂੰ
ਬਬਲੀ ਸ਼ਾਇਦ ਉਹਦੀ ਮਾਂ ਦਾ ਨਾਂ ਆ ਜੀ, ਮੰਗੇ ਦੀ ਮਾਂ ਦਾ।
ਠੀਕ ਹੈ। ਜਿਹੜੀ ਇਹ ਮਰੀਜ਼ ਤੁਹਾਡੇ ਹੁਣ ਆਇਆ, ਇਹਨਾਂ ਦੇ ਵੱਢ ਟੁੱਕ ਹੋਈ ਆ, ਇਹਨਾਂ ਦੀ ਕੀ ਪੋਜੀਸ਼ਨ ਆ ਤੇ ਹੁਣ ਕੀ ਇਲਾਜ ਹੋ ਰਿਹਾ?
ਪੇਸ਼ੈਂਟ ਦੇ ਜ਼ਿਆਦਾ ਕੱਟ ਸੀਗੇ ਬਾਡੀ 'ਤੇ ਕਾਫੀ। ਉਹਨਾਂ ਦੇ ਆਪਾਂ ਜੋ ਵੀ ਹੁੰਦੀ ਹੈ ਫਸਟ ਏਡ ਕਰ ਦਿੱਤੀ ਹੈ, ਸਿਊਚਰਿੰਗ ਕਰ ਦਿੱਤੀ ਹੈ, dressing is all done.
ਜੀ। ਠੀਕ
Patient is now refer to Civil Hospital Jalandhar because ਅੰਦਰ ਕੀ ਸੱਟ ਹੈ ਉਹ ਆਪਾਂ ਇਸ ਟਾਈਮ ਨਹੀਂ ਦੱਸ ਸਕਦੇ, ਉਹਨੂੰ ਐਮਰਜੈਂਸੀ ਦੀ ਲੋੜ ਹੈਗੀ ਹੈ ਇਸ ਟਾਈਮ ਟਰੀਟਮੈਂਟ।
ਜੀ। ਉਹਦੇ ਉੱਥੇ ਜਾ ਕੇ ਟੈਸਟ ਹੋਣਗੇ।
ਜੀ ਜੀ ਬਿਲਕੁਲ।
ਠੀਕ ਹੈ ਠੀਕ ਹੈ।
ਠੀਕ ਹੈ।
ਤੇ ਵੈਸੇ ਠੀਕ ਆ ਪੇਸ਼ੈਂਟ?
ਹਾਂਜੀ, ਕੌਨਸ਼ੀਅਸ ਹੈ ਇਸ ਟਾਈਮ ਤਾਂ ਠੀਕ ਹੈਗਾ, ਬਟ ਆਪਾਂ ਜਿੰਨਾ ਜਲਦੀ ਹੋ ਸਕੇ ਰੈਫਰ ਕਰਨ ਦੀ ਕੋਸ਼ਿਸ਼ ਕਰ ਰਹੇ।
ਠੀਕ ਹੈ। ਇਹਨਾਂ ਨੂੰ ਜਲੰਧਰ ਤੁਸੀਂ ਰੈਫਰ ਕਰੋਗੇ?
ਜੀ ਜੀ।
ਮੰਨ ਲਓ ਕਹਿ ਸਕਦੇ ਕਿ ਸਿਹਤ ਇੰਨੀ ਠੀਕ ਵੀ ਨਹੀਂ ਹੈ ਤੇ
ਹਾਂਜੀ, ਅੰਦਰ ਅੰਦਰੂਨੀ ਸੱਟਾਂ ਕੁਛ ਹੋ ਸਕਦੀਆਂ ਨੇ, ਉਹ ਅੱਗੇ ਇਨਵੈਸਟੀਗੇਸ਼ਨਸ ਹੋਣਗੀਆਂ, ਉਹ ਤੋਂ ਹੀ ਪਤਾ ਲੱਗੇਗਾ, ਹੈ ਨਾ।
ਅੰਦਰੂਨੀ। ਠੀਕ ਹੈ ਠੀਕ ਹੈ ਡਾਕਟਰ ਸਾਹਿਬ, ਠੀਕ।
ਹਾਂਜੀ।
ਹਾਂਜੀ, ਕੀ ਗੱਲ ਹੋਈ ਅੱਜ?
ਇਹ ਗੁੰਮਟਾਲੀ ਪਿੰਡ ਦੇ ਵਿੱਚ ਕੋਈ ਲੜਾਈ ਹੋਈ ਸੀ। ਬਬਲੀ ਨਾਮ ਦੀ ਔਰਤ, ਵਾਈਫ ਆਫ ਪਾਲ ਸਿੰਘ ਗੁੰਮਟਾਲੀ, ਇੱਥੇ ਨੂਰਮਹਿਲ ਦਾਖਲ ਹੋਈ ਸੀ।
ਜੀ।
ਅਸੀਂ ਬਿਆਨ ਲੈਣ ਆਏ ਸੀ, ਪਰ ਡਾਕਟਰ ਸਾਹਿਬ ਨੇ ਦੱਸਿਆ ਵੀ ਉਹ ਆਪਣੀ ਮਰਜ਼ੀ ਨਾਲ ਚਲੇ ਗਈ, ਲਾਮਾ ਹੋ ਗਈ ਹੈ।
ਠੀਕ ਆ ਜੀ।
ਹਾਂਜੀ,
ਉਹ ਥੋੜ੍ਹੀ ਦੇਰ ਪਹਿਲਾਂ ਨਾ ਮੈਂ ਜਿਹੜੇ ਬਿਆਨ ਕੀ ਬਿਆਨ ਲਏ ਉਹਨਾਂ ਦੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਵੇਚਦੇ ਆ ਚਿੱਟਾ ਤੇ ਇਹ ਸਾਡੇ ਸਾਨੂੰ ਕਰਦੇ ਆ ਮਜਬੂਰ ਵੀ ਅਸੀਂ ਲਵ ਮੈਰਿਜ ਕਰਾਉਣੀ ਆ, ਕੁੜੀ ਦੇ ਨਾਲ ਵਿਆਹ ਕਰਾਉਣਾ, ਉਹਦੇ ਚੱਕਰ ਦੇ ਕਰਕੇ ਸਾਰੀ ਲੜਾਈ ਹੋਈ ਆ।
ਦੇਖੋ, ਇਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਹੁਣ ਵੀ ਕੀ ਗੱਲ ਆ ਜਿਹੜੀ ਉੱਦਾਂ ਇੱਕ ਦੂਏ ਦੇ ਤਾਂ ਜਦੋਂ ਲੜਾਈ ਹੋ ਜਾਂਦੀ, ਕਈ ਵਾਰੀ ਲੋਕੀ ਇਲਜ਼ਾਮ ਲਾਉਣ ਲੱਗ ਪੈਂਦੇ ਹੈਗੇ ਆ, ਪਰ ਜਦੋਂ ਅਸੀਂ ਹੁਣ ਵੈਰੀਫਾਈ ਕਰਾਂਗੇ ਇਸ ਗੱਲ ਨੂੰ, ਪਤਾ ਲੱਗਾ ਵੀ ਦੂਜੀ ਪਾਰਟੀ ਵੀ ਸੱਟਾਂ ਲੱਗੀ ਆ ਔਰ ਨੂਰਮਹਿਲ ਲੜਾਈ ਹੋਈ ਆ ਅਤੇ ਦਾਖਲਾ।
ਜੀ ਜੀ ਜੀ। ਹੁਣ ਉਹ ਮੌਕੇ ਤੇ ਨਹੀਂ ਲੱਭੀ ਤੁਹਾਨੂੰ?
ਨਹੀਂ, ਮੌਕੇ 'ਤੇ ਮਿਲੀ ਨਹੀਂ ਹਸਪਤਾਲ ਦੇ ਵਿੱਚ ਲੇਡੀ ਉਹ।
ਮਤਲਬ ਜਦੋਂ ਮੌ- ਮੌਕੇ ਤੇ ਜਿਹੜਾ ਵੱਢਣ ਜਿਹਨੂੰ ਵੱਢਿਆ ਮੁੰਡੇ ਨੂੰ, ਉਹ ਆ ਗਿਆ ਤਾਂ ਬਾਅਦ ਵਿੱਚ ਉਹ ਫਰਾਰ ਹੋ ਗਈ।
ਹਾਂ, ਹੋ ਸਕਦਾ ਉਹਨੂੰ ਦੇਖ ਕੇ ਚਲੀ ਗਈ ਹੋਵੇ,
ਉਹਨੂੰ ਦੇਖ ਕੇ ਠੀਕ ਹੋ ਗਈ ਹੋਵੇ।
ਇਹ ਨਹੀਂ ਕਹਿ ਸਕਦੇ, ਹੋ ਸਕਦਾ ਚਲੀ ਗਈ ਹੋਵੇ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ।
ਨਾਮ ਜੀ ਆਪਣਾ?
ਮੇਰਾ ਨਾਮ ਜਸਵਿੰਦਰਪਾਲ ਸਬ ਇੰਸਪੈਕਟਰ ਹੈ।
ਅੱਜ ਤੁਸੀਂ ਨੂਰਮਹਿਲ ਸਿਵਲ ਹਸਪੀਟਲ ਆਏ ਹੋ, ਕੀ ਕਾਰਨ ਬਣਿਆ?
ਹਾਂ, ਇਹਦੇ ਵਿੱਚ ਸਰ ਇੱਦਾਂ ਸੀਗਾ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਫੋਨ ਆਇਆ ਸੀ ਮੁਨਸ਼ੀ ਨੂੰ, ਮੁਨਸ਼ੀ ਨੇ ਸਾਨੂੰ ਚਿੱਟ ਦਿੱਤੀ ਹੈ ਵੀ ਚੀਮਾ ਚੌਂਕ ਦੇ ਵਿੱਚ ਨਾ ਲੜਾਈ ਹੋ ਰਹੀ ਆ, ਅਤੇ ਅਸੀਂ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਚੀਮਾ ਚੌਂਕ ਪਹੁੰਚੇ ਆ।
ਜੀ। ਜੀ।
ਜਦੋਂ ਇਹਨਾਂ ਦੇ ਕੋਈ ਪੇਰੈਂਟਸ ਮਗਰੋਂ ਆਏ ਆ, ਇਹਨਾਂ ਨੇ ਉਹ ਬੱਚ ਮੁੰਡੇ ਨੂੰ ਤਾਂ ਲੈ ਆਂਦਾ, ਦਾਖਲ ਕਰਾ ਦਿੱਤਾ ਇੱਥੇ ਲਿਆ ਕੇ।
ਜੀ। ਜੀ। ਜੀ।
ਮੌਕੇ 'ਤੇ ਅਸੀਂ ਪਹੁੰਚ ਕੇ ਫੋਟੋ ਫਾਟੋ ਖਿੱਚੀ ਅਸੀਂ, ਅਤੇ ਐਕਟਿਵਾ ਜਿਹੜੀ ਇਹਦੀ ਸੀਗੀ ਅਸੀਂ ਉਹ ਟਿਕਾਣੇ ਉੱਥੇ ਲਾਈ ਆ ਵੀ ਚਲੋ ਕੋਈ ਲੈ ਨਾ ਜਾਵੇ ਹੋਰ ਕੋਈ।
ਜੀ। ਜੀ।
ਮੁੜ ਕੇ ਅਸੀਂ ਇੱਥੇ ਹਸਪਤਾਲ ਪਹੁੰਚੇ ਆ। ਹਸਪਤਾਲ ਅਸੀਂ ਆ ਕੇ ਡਾਕਟਰ ਸਾਹਿਬ ਤੋਂ ਪਹਿਲਾਂ ਲਿਖਾਇਆ ਵੀ ਇਹਦੇ ਸੱਟਾਂ ਸੁੱਟਾਂ ਲੱਗੀਆਂ। ਡਾਕਟਰ ਸਾਹਿਬ ਆਪਣਾ ਉਹ ਰਿਟਨ ਕਾਰਵਾਈ ਕਰਦੇ ਸੀਗੇ, ਅਤੇ ਫਿਰ ਮੈਂ ਇਹਨਾਂ ਨੂੰ ਪੇਰੈਂਟਸ ਨੂੰ ਦੇਖਿਆ, ਮੁੰਡੇ ਨੂੰ ਬਰਿੰਦਰ ਕੁਮਾਰ ਨੂੰ ਦੇਖਿਆ ਅਤੇ ਇਹਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ, ਸਿਰ 'ਚ ਵੀ ਸੱਟਾਂ ਲੱਗੀਆਂ, ਲੱਤਾਂ ਬਾਹਾਂ 'ਤੇ ਵੀ ਲੱਗੀਆਂ ਆ, ਬਹੁਤ ਸੀਰੀਅਸ ਹੈ ਇਹ।
ਹੂੰ। ਹੂੰ ਹੂੰ।
ਅਤੇ ਹੁਣ ਡਾਕਟਰ ਸਾਹਿਬ ਦੇ ਕੋਲੋਂ ਅਸੀਂ ਬਿਆਨ ਲਿਖ ਲਿਖਣ ਲਈ, ਫੈਕਟ ਲਿਖਣ ਲਈ ਲਿਖਿਆ ਹੈਗਾ।
ਜੀ। ਜੀ।
ਇਹ ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਹੀ ਰੈਫਰ ਕਰ ਚੁੱਕੇ ਹਾਂ ਜਲੰਧਰ ਦਾ, ਠੀਕ ਹੈ ਨਾ ਜੀ।
ਠੀਕ ਹੈ ਜੀ।
ਬਸ ਉਸ ਤੋਂ ਬਾਅਦ 'ਚ ਫਿਰ ਅਸੀਂ ਹੁਣ ਆਪਣੀ ਕਾਰਵਾਈ ਲਿਖਾ ਲਈ ਆ। ਅੱਗੇ ਜਿਹੜੀ ਅਸੀਂ ਇਹਨਾਂ ਦੇ ਕੋਈ ਮਾਰਕੁੱਟ ਵਾਲੇ ਬੰਦੇ ਹੈਗੇ ਆ, ਉਹ ਅਸੀਂ ਪੁੱਛਗਿੱਛ ਕਰਕੇ ਕੋਈ ਨਾ ਕਲੀਅਰ ਹੋਏ ਤਾਂ ਨਾ ਵੀ ਕਲੀਅਰ ਕਰਾਂਗੇ, ਅਸੀਂ ਉਹ ਬੰਦੇ ਫੜਾਂਗੇ ਗੁਮਟਾਲੀ ਵਾਲੇ ਜਿਹੜੇ ਹੈਗੇ ਆ, ਠੀਕ ਹੈ ਨਾ ਜੀ।
ਹੂੰ। ਜੀ।
ਇਹ ਗੱਲ ਹੈ।
ਸਰ, ਵੱਢ ਟੁੱਕ ਕਰਨ ਦਾ ਦੱਸਿਆ ਕੋਈ ਕੀ ਕਾਰਨ?
ਵੱਢ ਟੁੱਕ ਕਰਨ ਦਾ ਜਿਹੜਾ ਆ ਇਹਨਾਂ ਦਾ ਹੁਣ ਇਹ ਜਦੋਂ ਗਾਂਹ ਜਿੱਦਾਂ ਉੱਥੋਂ ਸਿਵਲ ਹਸਪਤਾਲ ਤੋਂ ਬਿਆਨ ਲਿਖਾਂਗੇ ਆਪਾਂ ਨਾ, ਉਹਦੇ ਵਿੱਚ ਕਲੀਅਰ ਹੋ ਜਾਊਗਾ ਵੀ ਕਿਹੜੇ ਕਿਹੜੇ ਹਥਿਆਰ ਸੀ ਜਾਂ ਕਿਹੜੇ ਕਿਹੜੇ ਬੰਦੇ ਸੀਗੇ, ਠੀਕ ਹੈ। ਹਾਂਜੀ,
ਇੱਕ ਸ਼੍ਰੀਮਾਨ ਜੀ ਇਹ ਆ ਵੀ ਜਿੱਦਾਂ ਹੁਣ ਇਹ ਆ ਰਿਹਾ ਵੀ ਇਹ ਨਸ਼ਾ ਵੇਚਦੇ ਆ, ਤੇ ਉਹਦੇ ਲਈ ਹੁਣ ਕੀ ਕਰ ਰਿਹਾ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਤਾਂ ਸਰ ਆਪਾਂ ਰੋਜ਼ ਤੱਕ ਕਾਸੂ ਆਪਰੇਸ਼ਨ ਚਲਾਉਂਦੇ ਹਾਂ, ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਆਪਾਂ ਇਹ ਚਲਾਇਆ ਆ, ਇਹਦੇ ਵਿੱਚ ਆਪਾਂ ਕਾਫੀ ਬੰਦੇ ਫੜਦੇ ਵੀ ਹਾਂ ਸਾਰਾ।
ਜੀ। ਜੀ। ਜੀ।
ਹੁਣ ਇੱਦਾਂ ਵੀ ਪੁਲਿਸ ਦੇ ਵਿੱਚ ਦੇ ਜਿਹੜੇ ਅਫਸਰ ਜੋ ਵੀ ਹੁਕਮ ਕਰਦੇ ਆਪਾਂ ਨੂੰ, ਉਹ ਸਾਰੇ ਆਪਾਂ ਉਹਨਾਂ ਦੀ ਪਾਲਣਾ ਕਰਦੇ ਹਾਂ, ਠੀਕ ਹੈ।
ਜੀ। ਤੇ ਜਿਹੜੇ ਮੁਲਾ ਜਿਹੜੇ ਹਾਲੇ ਨਹੀਂ ਵੀ ਵੇਚਣ ਵਾਲੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਵੀ ਸਾਰੇ ਜੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਸਾਰਿਆਂ ਨੂੰ ਆਪਣੇ ਜਿੱਦਾਂ ਵੀ ਕੋਈ ਮੀਟਿੰਗ ਕਰ ਲਈ ਜਾਂ ਸਰਪੰਚਾਂ ਨਾਲ ਆਪਾਂ ਤਾਲਮੇਲ ਕਰ ਲੈਂਦੇ ਹਾਂ, ਉਹਨਾਂ ਨੂੰ ਦੱਸਦੇ ਵੀ ਲੈ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਤੌਰ 'ਤੇ ਤੁਸੀਂ ਸਮਝਾਓ, ਠੀਕ ਹੈ ਨਾ ਜੀ।
ਜੀ। ਜੀ, ਠੀਕ ਹੈ।
ਹੂੰ।